ਪ੍ਰੋਗਰਾਮ ਚੱਲ ਰਿਹਾ, ਜਦੋਂ ਸਟਾਰਟਿੰਗ ਹੋਇਆ, ਸਾਹਮਣੇ ਦਾਰੂ ਤੇ ਟੇਬਲਾਂ ਤੇ ਸਾਰੇ ਨੌਜਵਾਨ ਪੀੜ੍ਹੀ ਬੈਠੀ।
ਹਾਂ।
ਮੈਨੂੰ ਆ ਕਹਿੰਦਾ, ਬਾਈ ਸਾਰੇ ਜੇਲ੍ਹਾਂ ਜੁੱਲ੍ਹਾ ਵਾਲੇ ਗਾਣੇ ਬਦਮਾਸ਼ੀ ਵਾਲੇ ਚੱਲਣ ਦੀ। ਮੈਂ ਕਿਹਾ ਠੀਕ ਆ।
ਹਾਂ।
ਆਂਦਾ ਸਾਡੇ ਸਾਰੇ ਯਾਰ ਬੇਲੀ ਇਹੋ ਜਿਹੇ ਚੱਕਵੇਂ ਹੀ ਆ। ਜਦੋਂ ਉਹਨੇ ਐਂ ਕਿਹਾ, ਮੈਨੂੰ ਡਰ ਪੈ ਗਿਆ। ਮੈਂ ਕਿਹਾ ਇਹ ਖਰਾਬ ਕਰਨਗੇ।
ਹੂੰ।
ਸਾਰੇ ਸਟੇਜ 'ਤੇ ਆ ਗਏ ਔਰ ਉਹ ਤੰਗ ਕਰਨਾ ਸ਼ੁਰੂ ਕਰਤਾ ਉਹਨਾਂ ਨੇ ਕੁੜੀਆਂ ਨੂੰ।
ਅੱਛਾ।
ਅਤੇ ਹੁਣ ਮੈਂ ਇਕੱਲਾ, ਇੱਕ ਬੰਦੇ ਦੇ ਰਿਵਾਲਵਰ ਪਾਇਆ ਹੋਇਆ ਸੀ, ਉਹਦੇ ਥੋੜ੍ਹਾ ਸ ਠੀਕ ਸੀਗਾ ਜੀ, ਉਹਨੇ ਘੱਟ ਲਾਏ ਸੀ ਪੈਗ, ਸੈਟਿੰਗ ਸੀ, ਸੈਂਡ ਸੀ।
ਹੂੰ। ਹੂੰ। ਹਾਂ, ਸੈਟਿੰਗ 'ਚ ਸੀ, ਥੋੜ੍ਹਾ ਜਿਹਾ ਸੈੱਟ ਸੀ।
ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਗੱਲ ਸੁਣੀ। ਆਂਦਾ ਹਾਂਜੀ। ਮੈਂ ਕਿਹਾ ਇੱਕ ਰਿਕੁਐਸਟ ਹੀ ਹੈ। ਆਂਦਾ ਕੀ? ਮੈਂ ਕਿਹਾ ਬਈ ਯਾਰ ਮਾੜਾ ਜਿਹਾ ਆਡੀਅੰਸ ਹੀ ਥੱਲੇ ਤਾਰ ਦੇ, ਮੇਰੇ ਤਾਂ ਮੰਨਦੇ ਨਹੀਂ ਵੀ ਤੁਹਾਡਾ ਮਾੜਾ ਜਿਹਾ ਰੋਬ ਜਿਹਾ ਹੈਗਾ।
ਹਾਂ।
ਉਹਨੇ ਵਿਚਾਰੇ ਨੇ ਮੰਨ ਲਈ ਮੇਰੀ ਗੱਲ। ਉਹ ਆਂਦਾ ਬੰਦ ਕਰਾ ਸਾਊਂਡ।
ਹਾਂ।
ਉਹ ਆਂਦਾ ਚਲੋ ਇਹ ਥੱਲੇ ਉਤਰੋ।
ਅੱਛਾ।
ਉਹਨੇ ਸਾਰੇ ਥੱਲੇ ਉਤਾਰਤੇ, ਕਿਉਂਕਿ ਉਹਨਾਂ ਦੇ ਉਹਨਾਂ ਦਾ ਹੀ ਬੰਦਾ ਸੀਗਾ, ਮੈਂ ਉਹਨਾਂ ਦਾ ਬੰਦਾ ਹੀ ਪੱਟ ਲਿਆ।
ਹਾਂ ਹਾਂ। ਪੰਪ ਦੇ ਦੇ।
ਪੰਪ ਪੰਪ ਦੇ ਦੇ ਥੋੜ੍ਹੇ ਜਿਹੇ, ਠੀਕ ਹੈ।
<laughs> ਹਾਂ।
ਉਹਨੇ ਲਾ ਤੇ, ਚੱਲ ਇੱਕ ਗਾਣਾ ਚੱਲਿਆ, ਉਹ ਫੇਰ ਉੱਤੇ ਆ ਗਏ।
ਹੂੰ।
ਮੈਂ ਫੇਰ ਉਹ ਬੰਦੇ ਨੂੰ ਕਹਿੰਦਾ, ਮੈਂ ਬਾਈ ਫੇਰ ਇਸ਼ਾਰਾ ਕੀਤਾ ਉਹਨੂੰ, ਠੀਕ ਹੈ।
ਹੂੰ। ਹਾਂ।
ਅਤੇ ਮੈਂ ਕਿਹਾ ਬਾਈ ਇਹ ਮੇਰੇ ਵੱਸੋਂ ਬਾਹਰ ਹੈ ਸੱਚੀ ਕੰਮ, ਤੇਰਾ ਰੋਬ ਆ ਮਾੜਾ ਕਰੀਂ।
ਹੂੰ।
ਉਹਨੇ ਫੇਰ ਤਾਰ ਤੇ। ਐਂ ਦੋ ਤਿੰਨ ਵਾਰੀ ਹੋਇਆ ਅਤੇ ਲਾਸਟ 'ਤੇ ਕੀ ਅੱਧੇ ਮੁੰਡੇ ਤਾਂ ਸਟੇਜ 'ਤੇ ਆ ਗਏ, ਅੱਧੇ ਕੈਬਨ 'ਚ ਵੜ ਗਏ ਕੁੜੀਆਂ ਵਾਲੇ 'ਚ, ਜਿੱਥੇ ਕੁੜੀਆਂ ਤਿਆਰ ਹੁੰਦੀਆਂ, ਠੀਕ ਹੈ।
ਅੱਛਾ। ਹਾਂ।
ਉਦੋਂ ਮੈਂ ਬੰਦੇ ਨੂੰ ਫੇਰ ਕਿਹਾ, ਮੈਂ ਬਈ ਹੁਣ ਕਰੀ ਯਾਰ। ਉਹ ਮੈਨੂੰ ਆਂਹਦਾ ਆਹ ਜੋੜੇ ਤੇਰੇ ਮੂਹਰੇ ਹੱਥ, ਮੈਂ ਕਿਸੇ ਦਾ ਕਤਲ ਕਰ ਦੂੰ, ਮੈਂ ਗੋਲੀ ਮਾਰ ਦੂੰ, ਮੈਨੂੰ ਐ ਨਹੀਂ ਸਮਝ ਆਉਂਦਾ ਮੈਂ ਵਿਆਹ 'ਤੇ ਆਇਆ ਕਿ ਮੈਂ ਤੁਹਾਡੇ ਨਾਲ ਆਇਆ। ਆਂਹਦਾ ਕਦੋਂ ਦਾ ਤੂੰ ਮੇਰੇ ਪਿੱਛੇ ਪਿਆ ਖੜਾ, ਆਂਹਦਾ ਤੂੰ ਆਪਦਾ ਸਾਂਭ ਲਾ ਭਰਾਵਾ, ਮੈਨੂੰ ਤਾਂ ਮੇਰੀ ਤਾਂ ਪੀਤੀ ਵੀ ਲਾਈ ਜਾਂਦਾ ਦਾ।
<laughs> ਆਹ ਵੀ ਕਿੱਸੇ ਹੋ ਜਾਂਦੇ ਹੈ।
ਹਾਂ, ਬਹੁਤ ਹੁੰਦੇ ਆ।
ਅੱਛਾ, ਜਿਹੜੇ ਜਿਵੇਂ ਹੁਣ ਤੁਸੀਂ ਉਹ ਕੈਬਿਨ ਦੇ ਵਿੱਚ ਵੜਨ ਦੀ ਇੱਕ ਪ੍ਰਾ- ਇੱਕ ਪ੍ਰਾਈਵੇਸੀ ਹੁੰਦੀ ਆ ਸਤਨਾਮ ਬਾਈ, ਹਨਾ, ਜਿਵੇਂ ਉਹ ਉਹ ਚੀਜ਼ਾਂ ਦੇ ਵਿੱਚ ਵੜ ਗਏ, ਫਿਰ ਉਹਨਾਂ ਚੀਜ਼ਾਂ ਨੂੰ ਕਿਵੇਂ ਹੈਂਡਲ ਕਰਦੇ ਹੋ?
ਉਹਨਾਂ ਨੂੰ ਰਿਕੁਐਸਟ ਮਿੰਨਤ ਤਰਲੇ ਕਰਕੇ ਕਰਨੀ ਪੈਂਦੀ ਹੈ, ਅਸੀਂ ਨਹੀਂ ਨਾ ਜ਼ਬਰਦਸਤੀ ਕਰ ਸਕਦੇ।
ਹੋਰ ਤਾਂ ਕੁਛ ਜਿਹੜੇ ਹੁਣ ਬਾਊਂਸਰ ਰੱਖਣ ਲੱਗੇ, ਫਿਰ ਉਹ ਸਹੀ ਆ?
ਹਾਂਜੀ, ਤੁਹਾਨੂੰ ਦੱਸਿਆ ਵੀ ਹੁਣ ਜਿਹੜੇ ਜਿੰਨਾ ਵੱਡਾ ਪੈਲਸ ਹੋਊਗਾ, ਵਧੀਆ ਫੰਕਸ਼ਨ ਹੋਊਗਾ, ਉੱਥੇ ਸਾਨੂੰ ਅਸੀਂ ਟੈਨਸ਼ਨ ਫਰੀ ਹੁੰਦੇ ਹਾਂ।
ਹੂੰ।
ਉੱਥੇ ਪੜ੍ਹੇ ਲਿਖੇ ਲੋਕ ਆਉਂਦੇ ਆ, ਸਟੇਟਸ ਵਾਲੇ ਲੋਕ ਆਉਂਦੇ ਆ ਚੰਗੇ, ਜਿਨ੍ਹਾਂ ਨੂੰ ਪਤਾ ਹਰ ਬੰਦਾ ਨਾਮੀ ਹੁੰਦਾ, ਉਹਨੂੰ ਪਤਾ ਵੀ ਮੈਂ ਜਦੋਂ ਉੱਠੂੰਗਾ ਸਟੇਜ ਵੱਲ ਨੂੰ ਜਾਊਂਗਾ, ਸਾਰਿਆਂ ਦੀ ਨਿਗਾਹ ਮੇਰੇ 'ਤੇ ਹੈ।
ਹੂੰ। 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 ਹੂੰ।
ਉਹਨੇ ਕੋਈ ਐਸੀ ਹਰਕਤ ਨਹੀਂ ਕਰਨੀ, ਇੰਜੋਏ ਕਰਨਾ, ਪੈਗ ਸ਼ੈਗ ਲਾਉਣਾ।
ਹੂੰ।
ਅਗਲੇ ਨੇ ਤੁਹਾਨੂੰ ਇਨਵਾਈਟ ਕੀਤਾ, ਤੁਹਾਡੇ ਤੋਂ ਕੋਈ ਇੱਕ ਪੰਜੀ ਨਹੀਂ ਲੈਣੀ, ਇਕੱਲਾ ਸ਼ਗਨ ਲੈਣਾ।
ਹੂੰ।
ਤੁਹਾਡੀ ਖਾਤਰ ਉਹਨਾਂ ਨੇ ਇੱਥੋਂ ਤੱਕ ਸੋਚਿਆ ਵੀ ਚੰਗਾ ਪੈਲਸ ਹੋਵੇ ਜਿੱਥੇ ਸਾਡੇ ਗੈਸਟ ਆਉਣ, ਚੰਗਾ ਅੱਗੇ ਸਾਡਾ ਪ੍ਰੋਗਰਾਮ ਲੱਗਿਆ ਹੋਵੇ, ਚੰਗਾ ਖਾਣ ਪੀਣ ਹੋਵੇ।
ਹੂੰ। ਸਭ ਕੁਛ ਹੋਵੇ।
ਜਿਹੜਾ ਪੜ੍ਹਿਆ ਲਿਖਿਆ ਬੰਦਾ ਉੱਥੇ ਜਾ ਕੇ ਗਲਤ ਹਰਕਤ ਨਹੀਂ ਕਰਦਾ, ਇੱਕ ਗੀਤ ਪਿੱਛੇ ਡੀ ਜੇ ਵਾਲੇ ਦੇ ਗਲ ਨਹੀਂ ਪੈਂਦਾ।
ਹੂੰ। ਹੂੰ। ਹੂੰ।
ਇਹ ਚੀਜ਼ ਹੋ ਜਾਂਦੀ ਹੈ, ਕਿਉਂਕਿ ਜਿਹੜਾ ਮੁੰਡੇ ਦਾ ਮਾਂ ਪਿਓ ਆ, ਉਹ ਤਾਂ ਵਿਚਾਰਾ ਸ਼ਗਨਾਂ ਸ਼ਾਨ ਸਾਰਥਾਂ 'ਚ ਹੀ ਰੁੱਝਿਆ ਪਿਆ ਹੁੰਦਾ, ਉਹ ਇੰਜੋਏ ਨਹੀਂ ਕਰਦੇ।
ਹੂੰ। ਹੂੰ। ਹੂੰ।
ਇੰਜੋਏ ਤਾਂ ਉਹ ਆਪਦੇ ਰਿਸ਼ਤੇਦਾਰਾਂ ਨੂੰ ਕਰਵਾਉਣ ਵਾਸਤੇ ਸਾਰਾ ਤਾਮਝਾਮ ਲਵਾਉਂਦੇ ਆ। ਅਤੇ ਫਿਰ ਇੱਕ ਬੰਦਾ ਗੀਤ ਪਿੱਛੇ ਇੱਕ ਡੀ ਜੇ ਵਾਲੇ ਦਾ ਲੈਪਟਾਪ ਭੰਨੂਗਾ, ਉੱਥੇ ਰੌਲਾ ਪਊਗਾ, ਸਾਊਂਡ ਬੰਦ ਹੋਊਗੀ, ਨਾਲ ਉਹਨਾਂ ਦੇ ਵਿਚਾਰਿਆਂ ਨੂੰ ਪ੍ਰੋਬਲਮ ਆਉਂਦੀ ਹੈ।
ਹੂੰ। ਹੂੰ। ਹੂੰ।
ਫਿਰ ਉਹ ਸਾਨੂੰ ਕਹਿੰਦੇ ਬਈ ਯਾਰ ਤੁਸੀਂ ਹੈਂਡਲ ਕਰ ਲੈਂਦੇ, ਚੱਲ ਇਹਨਾਂ ਨੂੰ ਤਾਂ ਨਹੀਂ ਪਤਾ ਸੀ।
ਹੂੰ।
ਠੀਕ ਹੈ, ਕੁਛ ਵੀ ਜਦੋਂ ਬੰਦਾ ਪੈਗ ਸ਼ੈਗ ਲੱਗੇ ਆ, ਉਦੋਂ ਉਹਨੂੰ ਕੋਈ ਸੋਚ ਸਮਝ ਵਾਲਾ ਕੁਛ ਨਹੀਂ ਪਤਾ।
ਹੂੰ।
ਉਹਨੂੰ ਸਵੇਰੋਂ ਪੁੱਛ ਲਿਓ ਜਿਹਨੇ ਕਹਿਣਾ ਮੈਨੂੰ ਪਤਾ ਹੀ ਨਹੀਂ ਸੀ।
ਹੂੰ। ਜਦੋਂ ਆਊਟ ਆਫ ਕੰਟਰੋਲ ਲਿਮਿਟ ਹੋ ਕੇ ਜਾਂਦਾ। ਹਾਂ।
ਹਾਂਜੀ ਹਾਂਜੀ ਹਾਂਜੀ, ਉਦੋਂ ਨਹੀਂ ਪਤਾ ਲੱਗਦਾ, ਉਦੋਂ ਕਹਿੰਦਾ ਸਵੇਰੇ ਉਹਨੂੰ ਪੁੱਛ ਲਾ, ਉਹਨੇ ਕਹਿਣਾ ਮੈਨੂੰ ਪਤਾ ਹੀ ਨਹੀਂ ਸੀ।
ਹੂੰ।
ਇਹ ਚੀਜ਼ਾਂ ਦਾ ਬਹੁਤ ਸਾਹਮਣਾ ਕਰਨਾ ਪੈਂਦਾ।